ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ ਗੱਲ ਕਰਾਂਗੇ ਕਿ ਤੁਸੀਂ Raavi font ਆਪਣੇ window 11 desktop ਦੇ ਵਿੱਚ ਇੰਸਟਾਲ ਕਰਨਾ ਹੈ। ਸੋ ਉਸ ਦੇ ਲਈ ਆਪਾਂ ਕਰਨਾ ਕੀ ਹੈ? ਸੋ ਉਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਡੈਸਕਟਾਪ ਦੀ ਸੈਟਿੰਗ ਦੇ ਵਿੱਚ ਜਾਣਾ ਪਵੇਗਾ। ਜਦੋਂ ਆਪਾਂ ਸੈਟਿੰਗ ਦੇ ਵਿੱਚ ਜਾਵਾਂਗੇ ਤਾਂ ਇਹ ਸਾਰੀਆਂ ਸੈਟਿੰਗ ਸਾਰੀਆਂ ਨੇ ਆਪਣੇ ਖੱਬੇ ਹੱਥ। ਸੋ ਉਸ ਦੇ ਵਿੱਚ ਆਪਾਂ ਜਾਵਾਂਗੇ ਟਾਈਮ ਐਂਡ ਲੈਂਗੁਏਜ ਦੇ ਵਿੱਚ। ਜਦੋਂ ਇਸ ਦੇ ਵਿੱਚ ਆਵਾਂਗੇ ਤਾਂ ਆਪਾਂ ਨੂੰ ਟਾਈਪਿੰਗ ਦੇ ਰੀਜ਼ਨ ਇਹ ਸਾਰੀਆਂ ਆ ਰਹੀਆਂ ਨੇ ਨੀਚੇ ਲਿਖ ਕੇ। ਸੋ ਆਪਾਂ ਇਹਦੇ ਵਿੱਚ ਜਾਵਾਂਗੇ ਲੈਂਗੁਏਜ ਐਂਡ ਰਿਲੀਜਨ ਦੇ ਵਿੱਚ। ਸੋ ਇਹ ਆ ਰਹੀ ਹੈ ਇਹਦੇ ਵਿੱਚ ਸਿਰਫ ਇੰਗਲਿਸ਼। ਸੋ ਆਪਾਂ ਇਹ ਐਡ ਬਟਨ ਦਿੱਤਾ ਹੋਇਆ ਨਾ, ਸੋ ਇੱਥੋਂ ਆਪਾਂ ਕਲਿੱਕ ਕਰਾਂਗੇ। ਸੋ ਆਪਾਂ ਇਹਦੇ ਵਿੱਚ ਜੇ ਆਪਾਂ ਪੰਜਾਬੀ ਸਰਚ ਕਰ ਲੈਂਦੇ ਹਾਂ। ਜੇਕਰ ਤੁਸੀਂ ਸਰਚ ਨਹੀਂ ਕਰਨਾ ਤਾਂ ਤੁਸੀਂ ਸਿੱਧਾ ਨੀਚੇ ਸਕਰੋਲ ਕਰਕੇ ਵੀ ਜਾ ਸਕਦੇ ਹੋ। ਸੋ ਇਹ ਦੋ ਤਿੰਨ ਤਰ੍ਹਾਂ ਦੀਆਂ, ਇੱਕ ਅਰਬਿਕ ਆ, ਇੱਕ ਦੇਵਨਾਗਰੀ ਆ, ਠੀਕ ਹੈ। ਸੋ ਆਪਾਂ ਨੇ ਗੁਰਮੁਖੀ ਸਿਲੈਕਟ ਕਰਨੀ ਹੈ ਕਿਉਂਕਿ ਇਹ Raavi font ਹੈ, ਠੀਕ ਹੈ। ਸੋ ਆਪਾਂ ਇਹਨੂੰ ਨੈਕਸਟ ਕਰਾਂਗੇ। ਸੋ ਇਹ ਇੰਸਟਾਲ ਹੋਣ ਲੱਗ ਗਿਆ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਕੁਝ ਮਿੰਟ ਆਪਾਂ ਵੇਟ ਕਰਦੇ ਹਾਂ। ਸੋ ਉਸ ਤੋਂ ਬਾਅਦ ਆਪਾਂ ਇਸ ਨੂੰ ਨੈਕਸਟ ਕਰ ਦੇਣਾ। ਸੌਰੀ, ਮੇਰੇ ਥੋੜ੍ਹੀ ਜਿਹੀ ਨੈੱਟ ਦੀ ਪ੍ਰੋਬਲਮ ਹੈ। ਸੋ ਇਸ ਤੋਂ ਬਾਅਦ ਆਪਾਂ ਇਸ ਨੂੰ ਇੰਸਟਾਲ ਕਰਨਾ ਹੈ। ਸੋ ਇੰਸਟਾਲ ਹੋ ਚੁੱਕਿਆ ਹੈ, ਠੀਕ ਹੈ। ਇਹ ਚੱਲ ਰਿਹਾ, ਡਾਊਨਲੋਡ ਹੋ ਚੁੱਕਿਆ। ਸੋ ਉਸ ਤੋਂ ਬਾਅਦ ਚੈੱਕ ਕਰਨ ਲਈ ਆਪਾਂ ਸਕਰੀਨ 'ਤੇ ਨੀਚੇ ਕਾਰਨਰ 'ਚ ਆਵਾਂਗੇ, ਜਿੱਥੇ ਇੰਗਲਿਸ਼ ਇਨ ਲਿਖਿਆ ਹੋਇਆ, ਸੋ ਇਹਦੇ ਆਪਾਂ ਕਲਿੱਕ ਕਰਾਂਗੇ। ਸੋ ਇਹਦੇ ਨਾਲ ਇਹ ਪੰਜਾਬੀ ਗੁਰਮੁਖੀ ਆ ਗਈ। ਸੋ ਇਹ 'ਤੇ ਆਪਾਂ ਕਲਿੱਕ ਕਰਦੇ ਹਾਂ। ਸੋ ਚੈੱਕ ਕਰਨ ਲਈ ਆਪਾਂ ਨੋਟਪੈਡ ਖੋਲ੍ਹਦੇ ਹਾਂ। ਸੋ ਨੋਟਪੈਡ 'ਤੇ ਆਪਾਂ ਲਿਖ ਕੇ ਦੇਖ ਲੈਂਦੇ ਹਾਂ। ਜਿਵੇਂ ਇਹ ਲਾਈਨ ਹੁੰਦੀ ਹੈ, ਪੱਪਾ, ਰਾਰਾ, ਕੱਕਾ, ਠੀਕ ਹੈ। ਇਹ ਰਾਵੀ ਦੇ ਫੌਂਟ ਨੇ, ਤੁਸੀਂ ਮਿਲਾ ਕੇ ਚੈੱਕ ਵੀ ਕਰ ਸਕਦੇ ਹੋ, ਠੀਕ ਹੈ। ਸੋ ਇਸ ਤਰ੍ਹਾਂ ਤੁਸੀਂ ਰਾਵੀ ਨੂੰ ਆਪਣੇ PC ਦੇ ਵਿੱਚ ਇੰਸਟਾਲ ਕਰ ਸਕਦੇ ਹੋ। ਸੋ ਇਹਦੀ ਪ੍ਰੈਕਟਿਸ ਕਰਿਆ ਕਰੋ। ਸੋ ਸਰਕਾਰੀ ਜੋ ਵੀ ਆ ਰਹੇ ਨੇ ਫਾਰਮ ਵਗੈਰਾ ਪੰਜਾਬ ਦੇ ਵਿੱਚ, ਉਹ ਸਾਰੇ ਰਾਵੀ 'ਤੇ ਟੈਸਟ ਹੁੰਦੇ ਨੇ। ਸੋ ਇਸ ਤਰ੍ਹਾਂ ਤੁਸੀਂ ਰਾਵੀ ਆਪਣੇ ਡਾਊਨਲੋਡ ਕਰ ਸਕਦੇ ਹੋ PC ਦੇ ਵਿੱਚ। ਸੋ ਚੈਨਲ ਨਾਲ ਵੱਧ ਤੋਂ ਵੱਧ ਜੁੜੋ, ਬਹੁਤ ਸਾਰੀਆਂ ਨਵੀਆਂ ਵੀਡੀਓਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਮੇਰੇ ਚੈਨਲ 'ਤੇ। ਸੋ ਸਾਰਿਆਂ ਦਾ ਧੰਨਵਾਦ।